ਅੱਜ ਦੇਸ਼ ਦੀ ਆਜ਼ਾਦੀ ਨੂੰ 78 ਸਾਲ ਬੀਤ ਚੁੱਕੇ ਨੇ। ਅੱਜ ਦੇਸ਼ ਦੀ ਆਜ਼ਾਦੀ ਦੀ 79ਵੀਂ ਵਰ੍ਹੇਗੰਢ ਪੂਰਾ ਦੇਸ਼ ਬਹੁਤ ਜਸ਼ਨਾਂ ਨਾਲ ਮਨਾ ਰਿਹਾ ਹੈ। ਤਾਂ ਗਾਂਧੀ ਰੋਡ Amritsar ਵਿੱਚ
ਤੇ ਗਾਂਹ ਵੀ ਇਸੇ ਤਰ੍ਹਾਂ ਕਰਨ ਦਾ ਦਿੱਤਾ ਹੈ।
ਜ਼ਿਲ੍ਹਾ ਪੱਧਰੀ ਸਮਾਗਮ ਆਯੋਜਿਤ ਕੀਤਾ ਜਾ ਰਿਹਾ, ਜਿੱਥੇ ਕਿ ਕੁਝ ਸਮੇਂ ਬਾਅਦ ਹੀ ਪੰਜਾਬ ਦੇ ਸਿਹਤ ਮੰਤਰੀ ਡਾਕਟਰ Balbir Singh ਮੁੱਖ ਮਹਿਮਾਨ ਵਜੋਂ ਪਹੁੰਚਣਗੇ ਅਤੇ ਕੌਮੀ ਝੰਡਾ ਲਹਿਰਾਉਣਗੇ।
ਅਸੀਂ ਇਹਨਾਂ ਨੂੰ
ਔਰ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਵੀ ਨੇ ਇੱਥੇ, ਉਹ ਇਸ ਸਮਾਗਮ ਵਿੱਚ ਪਹੁੰਚੇ ਹੋਏ ਨੇ। ਔਰ ਇਸ ਤੋਂ ਬਾਅਦ ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਪਰੇਡ ਹੋਏਗੀ, ਨਾਲ ਝਾਕੀਆਂ ਨਿਕਲਣਗੀਆਂ ਤੇ ਉਸ ਤੋਂ ਬਾਅਦ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਤਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿਸ ਕਦਰ ਜਿਹੜੇ ਲੋਕ ਨੇ ਇੱਥੇ, ਉਹ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੇ ਹੋਏ ਨੇ ਅੱਜ ਦੇਸ਼ ਦੀ ਆਜ਼ਾਦੀ ਦਾ 79ਵਾਂ ਦਿਹਾੜਾ ਮਨਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਸਕੂਲੀ ਬੱਚੇ, ਬੈਂਡ ਵੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਔਰ ਕੁਝ ਸਮੇਂ ਬਾਅਦ ਹੀ ਡਾਕਟਰ Balbir Singh, ਸਿਹਤ ਮੰਤਰੀ punjab, ਝੰਡਾ ਲਹਿਰਾਉਣ ਦੀ ਰਸਮ ਨੂੰ ਨਿਭਾਉਣਗੇ ਅਤੇ
ਸਿਰੇ ਚੜਾਉਣ ਲਈ ਸਾਡੀ ਜਿਸ ਦੀ ਅਗਵਾਈ ਡਿਪਟੀ ਕਮਿਸ਼ਨਰ
ਲੋਕਾਂ ਨੂੰ ਸੰਬੋਧਨ ਕਰਨਗੇ ਅਤੇ punjab ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਜਾਣੂ ਕਰਵਾਉਣਗੇ।
ਐਸਡੀਐਮ ਗੁਰਸਿਮਰਨ ਸਿੰਘ ਜੀ ਢਿੱਲੋਂ।
ਸੁਤੰਤਰਤਾ ਦਿਵਸ ਸਮਾਰੋਹ ਦੇ ਮੁੱਖ ਮਹਿਮਾਨ ਕੈਬਨਿਟ ਮੰਤਰੀ ਡਾਕਟਰ Balbir Singh ਪਹੁੰਚ ਚੁੱਕੇ ਨੇ ਔਰ ਉਹਨਾਂ ਵੱਲੋਂ ਤਿਰੰਗਾ ਫਹਿਰਾਉਣ ਦੀ ਰਸਮ ਜਿਹੜੀ ਕਿ ਉਹ ਅਦਾ ਕੀਤੀ ਜਾ ਰਹੀ ਹੈ ਔਰ ਤਿਰੰਗੇ ਨੂੰ ਸਲਾਮੀ ਦਿੱਤੀ ਜਾ ਰਹੀ ਹੈ। ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਦੇਸ਼ ਆਜ਼ਾਦ ਹੋਇਆ ਤੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
ਗੁਰੂ ਕੀ ਨਗਰੀ ਸ਼੍ਰੀ Amritsar ਸਾਹਿਬ ਦੇ ਸਮੂਹ ਨਿਵਾਸੀਓ, punjab ਦੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਪੰਜਾਬੀ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਮੈਂ 79ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਦੇਸ਼ ਦੀ ਆਜ਼ਾਦੀ ਵਾਸਤੇ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੋਂ ਆਰੰਭੇ ਗਏ ਸੰਘਰਸ਼ਾਂ ਕਾਰਨ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਸਾਨੂੰ ਮਾਣ ਹੈ ਕਿ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ। ਲੋਕਾਂ ਦੇ ਪਿਆਰ ਦੇ ਸਦਕਾ ਸਰਦਾਰ ਭਗਵੰਤ ਸਿੰਘ ਮਾਨ ਨੇ 2022 ਵਿੱਚ ਆਪਣੇ ਮੁੱਖ ਮੰਤਰੀ ਦੇ ਅਹੁਦੇ ਦੀ ਸਹੁੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਚੁੱਕੀ ਅਤੇ ਸਰਕਾਰੀ ਦਫ਼ਤਰਾਂ ਵਿੱਚ ਸ਼ਹੀਦ ਆਜ਼ਮ ਤੇ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੀਆਂ ਫੋਟੋ ਲਾਉਣ ਦਾ ਫੈਸਲਾ ਲਿਆ। ਕੌਮਾਂਤਰੀ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਦੇ ਨਾਂ ਸਰਦਾਰ ਭਗਤ ਸਿੰਘ ਜੀ ਦੇ ਨਾਂ ਤੇ ਰੱਖਿਆ ਅਤੇ ਉਹਨਾਂ ਦਾ ਬੁੱਤ ਲਗਾਇਆ। ਇਸੇ ਤਰ੍ਹਾਂ punjab ਦੇ ਲੋਕਾਂ ਨੂੰ ਜੀਵਨ ਪੱਧਰ ਨੂੰ ਉੱਚਾ ਚੱਕਣ ਲਈ ਸਰਕਾਰ ਨੇ ਬਹੁਤ ਸਾਰੇ ਉਪਰਾਲੇ ਕੀਤੇ। ਸਿੱਖਿਆ, ਸਿਹਤ, ਰੁਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕੀਤਾ, ਜਿਸ ਦੇ ਸਦਕਾ ਪਹਿਲੇ 3 ਸਾਲ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ 55,000 ਤੋਂ ਵੱਧ ਲੋਕਾਂ ਨੂੰ ਪੱਕੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ। ਇਸੇ ਤਰ੍ਹਾਂ ਸੜਕ ਸੁਰੱਖਿਆ ਫੋਰਸ ਅਤੇ ਫਰਿਸ਼ਤੇ ਸਕੀਮ ਲਾਗੂ ਕਰਕੇ 2000 ਤੋਂ ਵੱਧ ਲੋਕਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਗਿਆ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਇਸ ਸਾਲ ਵਿੱਚ ਹੋਵੇਗਾ ਤੇ ਇਸ ਨੂੰ ਵੱਡੇ ਪੱਧਰ ਤੇ punjab ਸਰਕਾਰ ਵੱਲੋਂ ਮਨਾਇਆ ਜਾਏਗਾ, ਜਿਸ ਵਿੱਚ 3.5 ਲੱਖ ਬੂਟੇ ਲਗਾਏ ਜਾਣਗੇ, 52 ਪਵਿੱਤਰ ਵਣ ਬਣਾਏ ਜਾਣਗੇ।
ਦੀਪਾ, ਤੂੰ ਮੇਰਾ ਨਾਂ ਨਹੀਂ ਲੈਣਾ, ਮੈਂ ਤੈਨੂੰ ਦੱਸਾਂ, ਸਾਰੇ ਮੁਲਕ ਦਾ ਨਾਂ ਲੈ ਤੂੰ।
ਮੈਨੂੰ ਇੱਥੇ ਦੱਸਦੇ ਮਾਣ ਹੋ ਰਿਹਾ ਹੈ ਕਿ punjab ਸਰਕਾਰ ਨੇ ਸੱਤਾ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਵਾਸਤੇ 600 ਯੂਨਿਟ ਫ੍ਰੀ ਕੀਤੇ, ਜਿਹਦੇ ਨਾਲ punjab ਦੇ ਵਿੱਚ ਜੋ ਕਿ ਬਿਜਲੀ ਦੇ ਮੋਟੇ ਬਿੱਲਾਂ ਤੋਂ ਦੁਖੀ ਸਨ, ਹੁਣ 90% ਲੋਕਾਂ ਦਾ ਬਿੱਲ ਜ਼ੀਰੋ ਆਉਂਦਾ ਹੈ।
ਸਿੱਖਿਆ ਦੇ ਖੇਤਰ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਕੀਤਾ।
ਜਾ ਮੇਰਾ ਵੀਰ ਕਰੀਂ ਸ਼ਾਟ ਹੈ, ਸਕਰੀਨਸ਼ਾਟ ਕਰਕੇ ਭੇਜ ਦੇ ਮੈਨੂੰ 10-10 ਸੈਕਿੰਡ ਦੇ
ਸਕੂਲਾਂ ਦੇ ਟੀਚਰਸ, ਪ੍ਰਿੰਸੀਪਲਸ, ਹੈਡਮਾਸਟਰ, ਐਡਮਿਨਿਸਟ੍ਰੇਸ਼ਨ ਨੂੰ IIM Ahmedabad, Singapore, Finland ਵਰਗੇ ਐਡਵਾਂਸ ਦੇਸ਼ਾਂ ਦੇ ਵਿੱਚ ਭੇਜ ਕੇ, ਇੰਸਟੀਚਿਊਟਸ ਦੇ ਵਿੱਚ ਭੇਜ ਕੇ ਉਹਨਾਂ ਨੂੰ ਅਤੀ ਆਧੁਨਿਕ ਸਿੱਖਿਆ ਦੀ ਟ੍ਰੇਨਿੰਗ ਦਵਾਈ ਗਈ, ਜਿਸ ਦਾ ਸਦਕਾ ਸਾਡੇ ਬੱਚਿਆਂ ਦੇ ਜਿਹੜੀ ਸਿੱਖਿਆ ਦਾ ਮਿਆਰ ਹੈ ਉੱਚਾ ਹੋਇਆ।
ਜਿੰਨੇ ਵੀ ਆ।
ਇਸ ਤੋਂ ਸਿਵਾਏ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਵਿਆਪਕ ਪ੍ਰੋਗਰਾਮ punjab 'ਚੋਂ ਨਸ਼ਿਆਂ ਦਾ ਜੜ੍ਹੋਂ ਖਾਤਮਾ ਕਰਨ ਲਈ ਸ਼ੁਰੂ ਕੀਤਾ ਗਿਆ, ਜਿਸ ਵਿੱਚ ਸਕੂਲਾਂ ਦੇ 8 ਲੱਖ ਵਿਦਿਆਰਥੀਆਂ ਨੂੰ ਨਸ਼ਾ ਰੋਕਥਾਮ ਪਾਠਕ੍ਰਮ ਸ਼ੁਰੂ ਕੀਤਾ। 115 ਸਰਕਾਰੀ ਸਕੂਲਾਂ ਦਾ ਨਾਂ ਆਜ਼ਾਦੀ ਘੁਲਾਟੀਏ ਸ਼ਹੀਦਾਂ ਦੇ ਨਾਂ ਤੇ ਰੱਖਿਆ। ਸੂਬੇ ਦੇ ਬੱਚਿਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣਾਉਣ ਲਈ ਬਿਜ਼ਨਸ ਬਲਾਸਟਰ ਦਾ ਪ੍ਰੋਗਰਾਮ ਸ਼ੁਰੂ ਕੀਤਾ, ਜਿਸ ਲਈ 10.5 ਕਰੋੜ ਰੁਪਏ ਦੀ ਸੀਡ ਮਨੀ ਦਿੱਤੀ ਗਈ। ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇਸ ਵਾਰ 848 ਵਿਅਕਤੀਆਂ ਨੇ ਨੀਟ ਦਾ ਟੈਸਟ ਪਾਸ ਕੀਤਾ, 265 ਵਿਦਿਆਰਥੀਆਂ ਨੇ ਜੇਈ ਮੇਨਸ ਅਤੇ 45 ਵਿਦਿਆਰਥੀਆਂ ਨੇ ਜੇਈ ਐਡਵਾਂਸ ਸਫਲਤਾਪੂਰਵਕ ਪਾਸ ਕੀਤਾ, ਜਿਸ ਨਾਲ ਸਾਡੇ ਬੱਚੇ ਡਾਕਟਰ ਤੇ ਇੰਜੀਨੀਅਰ ਬਣਨਗੇ।
ਹੈਲੋ, ਮੈਂ ਇੱਥੇ ਭਾਜੀ
ਇਸੇ ਤਰ੍ਹਾਂ ਬਹੁਤ ਸਾਰੇ ਬੱਚਿਆਂ ਨੇ ਖੇਡਾਂ ਦੇ ਮਾਮਲੇ ਵਿੱਚ ਵੀ ਮੱਲਾਂ ਮਾਰੀਆਂ ਹਨ। ਬੱਚਿਆਂ ਨੂੰ ਪ੍ਰਮੋਟ ਕਰਨ ਲਈ ਉਹਨਾਂ ਨੂੰ ਆਪਣੇ ਰੋਲ ਮਾਡਲ ਦੇ ਨਾਲ ਡਿਪਟੀ ਕਮਿਸ਼ਨਰ, ਐਸਐਸਪੀ ਔਰ ਹੋਰ ਵੱਡੇ ਅਫਸਰਾਂ ਦੇ ਨਾਲ ਔਰ ਸਪੋਰਟਸ ਔਰ ਸਿੱਖਿਆ, ਸਿਹਤ ਦੇ ਖੇਤਰ ਵਿੱਚ ਆਪਣੇ ਰੋਲ ਮਾਡਲ ਨਾਲ ਸਮਾਂ ਬਿਤਾਉਣ ਦਾ ਮੌਕਾ ਦਿੱਤਾ। ਬੁਨਿਆਦੀ ਢਾਂਚੇ ਨੂੰ ਸਕੂਲਾਂ ਵਿੱਚ ਮਜ਼ਬੂਤ ਕਰਨ ਲਈ 2000 ਕਰੋੜ ਰੁਪਏ ਖਰਚ ਕੀਤੇ ਗਏ ਔਰ ਸਾਡੇ ਆਈਟੀਆਈ ਦੇ ਵਿੱਚ 35,000 ਤੋਂ ਵੱਧ ਕੇ 52,000 ਜਿਹੜੀਆਂ ਐਡਮਿਸ਼ਨ ਹੋਈਆਂ। ਇਸੇ ਤਰ੍ਹਾਂ ਜਿਹੜੇ ਪਰਿਵਾਰਾਂ ਦੀ ਆਮਦਨ 2 ਲੱਖ ਤੋਂ ਘੱਟ ਹੈ, ਪ੍ਰਾਈਵੇਟ ਆਈਟੀਆਈ ਵਿੱਚ ਉਹਨਾਂ ਵਾਸਤੇ 5% ਸੀਟਾਂ ਰਿਜ਼ਰਵ ਕੀਤੀਆਂ ਗਈਆਂ। ਲੋਕਾਂ ਨੂੰ ਬਿਹਤਰ ਵਿਸ਼ਵ ਪੱਧਰੀ ਸਿਹਤ ਸਹੂਲਤਾਂ ਦਿਵਾਉਣ ਲਈ 881 ਆਮ ਆਦਮੀ ਕਲੀਨਿਕ ਬਣਾਏ ਗਏ, ਜਿਸ ਵਿੱਚ ਨਿਰੰਤਰ ਡਾਕਟਰ, ਨਰਸਸ, ਫਾਰਮਾਸਿਸਟ ਮੌਜੂਦ ਰਹਿੰਦੇ ਹਨ। ਉਹਦੇ ਸਦਕਾ 3 ਕਰੋੜ 70 ਲੱਖ ਤੋਂ ਜ਼ਿਆਦਾ ਲੋਕਾਂ ਨੇ ਦਵਾਈ ਲਈ, ਜਿਸ ਵਿੱਚ 1 ਕਰੋੜ 30 ਲੱਖ ਜਿਹੜੇ ਮਰੀਜ਼ ਆ ਜਿਹੜੇ ਇੱਕ ਵਾਰੀ ਜ਼ਰੂਰ ਗਏ ਔਰ ਲੋਕਾਂ ਨੂੰ 1650 ਕਰੋੜ ਰੁਪਏ ਜਿਹੜੇ ਕਿ ਪੈਸੇ ਉਹਨਾਂ ਨੂੰ ਆਪਣੀ ਜੇਬ ਚੋਂ ਖਰਚਣੇ ਪੈਂਦੇ ਸੀ, ਆਊਟ ਆਫ ਪਾਕਟ ਐਕਸਪੈਂਸਸ ਲੋਕਾਂ ਦੇ ਬਚੇ। ਔਰ ਗਰਭਵਤੀ ਮਾਵਾਂ ਤੇ ਛੋਟੇ ਬੱਚਿਆਂ ਦੀ ਦੇਖਭਾਲ ਲਈ 38 ਜੱਚਾ ਬੱਚਾ ਕੇਂਦਰ ਸਥਾਪਿਤ ਕੀਤੇ।
ਇਸੇ ਤਰ੍ਹਾਂ ਪ੍ਰਾਈਵੇਟ ਸੈਕਟਰ ਦੀ ਕੋਆਰਡੀਨੇਸ਼ਨ ਦੇ ਨਾਲ ਹਾਰਟ ਦੇ, ਦਿਲ ਦੇ ਰੋਗਾਂ ਦੇ ਸਟੈਮੀ ਪ੍ਰੋਜੈਕਟ, ਬ੍ਰੇਨ ਦੇ ਸਟ੍ਰੋਕ ਦੇ ਅਧਰੰਗ ਦੇ ਮਰੀਜ਼ਾਂ ਲਈ ਮਕੈਨੀਕਲ ਥ੍ਰੋਮਬੈਕਟਮੀ ਤੱਕ ਜਿਹੜੇ ਬਹੁਤ ਮਹਿੰਗੇ ਆਪਰੇਸ਼ਨ ਸਨ, ਉਹ ਸਰਕਾਰ ਵੱਲੋਂ ਮੁਫਤ ਲਾਏ ਜਾ ਰਹੇ ਹਨ ਅਤੇ 60,000 ਰੁਪਏ, 50-60 ਹਜ਼ਾਰ ਰੁਪਏ ਦੇ ਟੀਕੇ ਜਿਹੜੇ ਆ, ਉਹ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ ਲਗਾਏ ਜਾ ਰਹੇ ਹਨ। ਸਾਰੇ ਸਰਕਾਰੀ ਹਸਪਤਾਲਾਂ ਵਿੱਚ ਅਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਦਵਾਈਆਂ ਆਮ ਲੋਕਾਂ ਨੂੰ ਲੋੜ ਪੈਂਦੀ ਆ, 300 ਤੋਂ ਵੱਧ ਦਵਾਈਆਂ, ਉਹਨਾਂ ਦੀ ਜਿਹੜੀ ਦਵਾਈਆਂ ਦੀ ਜਿਹੜੀ ਉਪਲਬਧਤਾ ਹੈਗੀ, ਉਹਨੂੰ ਯਕੀਨੀ ਬਣਾਇਆ ਗਿਆ। ਔਰ ਅਸੀਂ ਸਪੈਸ਼ਲ ਮੁਹਿੰਮ, ਡੇਂਗੂ ਔਰ ਚਿਕਨਗੁਨੀਆ ਦੇ ਕੇਸ ਬਹੁਤ ਹੁੰਦੇ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹਦੇ ਨਾਲ ਆਸ਼ਾ ਵਰਕਰਸ, ਅਧਿਆਪਕ ਔਰ ਬੱਚਿਆਂ ਨੂੰ ਆਪਣਾ ਆਪਣਾ ਘਰ ਚੈੱਕ ਕਰਨ ਦੀ ਟ੍ਰੇਨਿੰਗ ਦਿੱਤੀ ਗਈ ਔਰ ਉਹਦੇ ਕਰਕੇ 50% ਤੋਂ ਵੱਧ ਸਾਡੇ ਡੇਂਗੂ ਦੇ ਕੇਸਸ ਘਟੇ ਔਰ ਇਸ ਸਾਲ ਸਾਡੇ ਇੱਕ ਵੀ ਮੌਤ ਡੇਂਗੂ ਕਰਕੇ ਨਹੀਂ ਹੋਈ ਅਜੇ ਤੱਕ। ਔਰ ਇੱਕ ਅਤੀ ਆਧੁਨਿਕ, ਪੰਜਾਬ ਦੇ ਵਿੱਚ ਲੋਕਾਂ ਦੇ ਗੁਰਦੇ ਔਰ ਉਹਨਾਂ ਦੇ ਲਿਵਰ ਦੀ ਦੇਖਭਾਲ ਲਈ ਇੱਕ ਅਤੀ ਆਧੁਨਿਕ ਹਸਪਤਾਲ, ਜੋ ਆਪਣੀ ਕਿਸਮ ਦਾ ਦੇਸ਼ ਦਾ ਦੂਜਾ ਹਸਪਤਾਲ ਹੈ, Punjab Institute of Liver and Biliary Sciences ਸਥਾਪਿਤ ਕੀਤਾ ਗਿਆ। ਲੋਕਾਂ ਨੂੰ ਆਪਣੀ ਪੁਰਾਣੀ ਸੱਭਿਅਤਾ ਔਰ ਜੀਵਨ ਸ਼ੈਲੀ ਨਾਲ ਜੋੜਨ ਲਈ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ, ਜਿਸ ਵਿੱਚ ਆਹਾਰ ਤੇ ਵਿਹਾਰ ਬਾਰੇ ਮੁਕੰਮਲ ਜਾਣਕਾਰੀ ਦਿੱਤੀ ਜਾਂਦੀ ਹੈ।